ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਅੱਜ ਤੁਹਾਨੂੰ ਇੱਕ ਨਵਾਂ ਜੁਗਾੜ ਦਿਖਾਉਣੇ ਆਗੇ। ਆਪਣੇ ਇੱਥੇ ਯਾਰ ਬੈਲੀ ਨੇ ਬਣਾਇਆ ਕਿਸੇ ਨੇ। ਉਹਨੇ ਨਾ ਢੋਲ ਦੇ ਉੱਤੇ ਦੋ ਗੰਨਾਂ ਫਿੱਟ ਕਰੀਆਂ ਨੇ ਸਪਰੇਅ ਕਰਨ ਨੂੰ। ਤੁਹਾਨੂੰ ਮੈਂ ਦਿਖਾਉਣਾ ਉਹਦੇ ਉੱਤੇ ਕੀ ਜੁਗਾੜ ਲਾਇਆ ਹੈਗਾ। ਆਹ ਦੇਖੋ, ਆਹ ਟੀ ਪਾ ਕੇ ਸਿਰੇ ਤੇ ਇੱਕ ਗੰਨ ਉਹ ਪਈ ਆ, ਇੱਕ ਗੰਨ ਇੱਧਰ ਉਹ ਪਈ ਆ ਸਾਹਮਣੇ, ਦੋ ਗੰਨਾਂ। ਤੇ ਇਹ ਤੁਸੀਂ ਆ ਲਾ ਲਓ ਹਿਸਾਬ ਵੀ ਦੂਜੇ ਆਮ ਢੋਲ ਨਾਲੋਂ ਦੁੱਗਣਾ ਥਾਂ ਤੋਰਦਾ। ਤੇ ਉਹ ਸਾਹਮਣੇ ਘੱਟੋ ਘੱਟ 8-10 ਕਿੱਲੇ ਵਾਹੀ ਤੇ ਉਹ ਸਾਹਮਣੇ ਦੀਂਹਦਾ ਉਹ ਟਰੈਕਟਰ ਖੜਾ ਗਾ ਉੱਥੇ, ਜ਼ੂਮ ਚ ਆ ਕੇ ਦਿਖਾ ਦਿੰਦਾ। ਤੇ ਉੱਥੋਂ ਇਹ ਆਈ ਆ ਸਾਰੀ 10 mm ਪਾਈਪ ਪਾਈ ਆ ਉਹਨੇ। 10 mm ਪਾਈਪ ਪਾ ਕੇ ਆ ਮੂਹਰੇ ਗੰਨਾਂ ਲਾ ਲਈਆਂ ਦੋ ਤੇ ਡਬਲ ਥਾਂ ਤੋਰਦੇ ਹੈਗੇ। ਤੇ ਸਪਰੇਅ ਕਰ ਰਹੇ ਸੀ ਅੱਜ ਉਹ। ਨਾਲ ਤਾਂ ਕੰਮ ਵੱਧ ਨਿਬੜਦਾ ਗਾ ਤੇ ਨਾਲੇ ਸਪਰੇਅ ਵਧੀਆ ਹੁੰਦੀ ਹੈਗੀ, ਥਾਂ ਨਹੀਂ ਰਹਿੰਦਾ ਜਦੋਂ ਦੋ ਬੰਦਿਆਂ ਨੇ ਪਾਂ ਤੋਰਨੀ ਆ। ਉਹ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਆ ਵੀ ਦੋ ਬੰਦਿਆਂ ਦੀ ਪਾਂ ਤਾਂ ਫਿਰ ਵਧੀਆ ਹੀ ਤੋਰੂ ਵਾਲਾ ਸਮਾਰ ਕੇ, ਨਾ ਪਾਣੀ ਪੂਣੀ ਆਮ ਸਪਰੇਅ ਨਾਲੋਂ ਜ਼ਿਆਦਾ ਪੈ ਜਾਂਦਾ। ਕੋਈ ਇਹਦਾ ਪ੍ਰੈਸ਼ਰ ਨਹੀਂ ਘੱਟ, ਘੱਟੋ ਘੱਟ 1600 ਫੁੱਟ ਲੰਮੀ ਪਾਈਪ ਪਾਈ ਹੋਈ ਇਹਨਾਂ ਦੀ। ਆਹ 12 ਕਿੱਲਿਆਂ ਦਾ ਪਲਾਂਟ ਇਹਨਾਂ ਦਾ, ਉਹ ਸਿਰੇ ਤੇ ਜਾ ਕੇ ਛਿੜਕ ਕੇ ਲਿਆਇਆ ਉੱਧਰੋਂ ਤੇ ਇੱਧਰ ਨੂੰ ਹਜੇ ਪਿਆ ਗਾ, ਅੱਧ ਵਿਚਾਲੇ ਖੜ੍ਹੇ ਆ ਆਪਾਂ। ਤੇ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ। ਬਹੁਤ ਸੋਹਣੀ ਸਪਰੇਅ ਹੁੰਦੀ ਆ, ਪੂਰਾ ਫੁੱਲ ਪ੍ਰੈਸ਼ਰ ਆ ਦੋਨੇ ਗੰਨਾਂ ਦਾ, ਦੋ ਜਾਣੇ ਗੰਨਾਂ ਤੇ ਲੱਗ ਜਾਂਦੇ ਆ। ਮਗਰ ਤਾਂ ਜਿਹੜੇ ਪਾਈਪ ਵਾਲੇ ਦੋ ਤਿੰਨ ਬੰਦੇ ਚਾਹੀਦੇ ਆ, ਉਹ ਤਾਂ ਹੁੰਦੀ ਆ ਆਮ ਹੀ ਆਪਣੇ ਕੋਲੇ। ਤੁਹਾਨੂੰ ਹੁਣ ਚੱਲਦੀ ਦਿਖਾਉਣੇ ਆਗੇ।
ਲਓ ਬਈ, ਆਹ ਦੇਖੋ, ਹੁਣ ਦੋਨੇ ਗੰਨਾਂ ਚੱਲਦੀਆਂ ਦੇਖੋ। ਉਹ ਦੋ ਬੰਦਿਆਂ ਕੋਲੇ ਦੋ ਗੰਨਾਂ ਹੋ ਗਈਆਂ। ਦੇਖੋ ਕਿੰਨੀ ਕਿੰਨੀ ਦੂਰ ਥਾਂ ਲੈ ਕੇ ਗਏ ਹੈਗੇ, ਕਿੰਨਾ ਚੌੜਾ ਫਾਂਟਾ ਤੁਰੂਗਾ। ਨਾ ਤਾਂ ਇਹਦੇ ਵਿੱਚ ਕੋਈ ਥਾਂ ਰਹੇ, ਦੇਖੋ ਕਿੰਨਾ ਕਿੰਨਾ ਚੜ੍ਹਾਅ ਹੁੰਦਾ ਦਵਾਈ ਦਾ ਇੱਕ ਦੂਜੇ ਉੱਤੇ, ਤੇ ਨਾ ਇਹਦੇ ਵਿੱਚ ਕੋਈ ਐਂ ਪਾਣੀ ਘੱਟ ਪਊਗਾ ਜਾਂ ਦਵਾਈ ਵੀ ਘੱਟ ਕੰਮ ਕਰੂਗੀ। ਪੂਰੀ ਫੁੱਲ ਵਧੀਆ ਦਵਾਈ ਕੰਮ ਕਰਦੀ ਆ। ਇਹਨਾਂ ਨੂੰ ਲਗਾਤਾਰ 2 ਸਾਲ ਹੋ ਗਏ ਸਪਰੇਅ ਕਰਦਿਆਂ ਨੂੰ ਇਸੇ ਤਰੀਕੇ ਨਾਲ ਹੀ। ਤੇ ਤੁਸੀਂ ਐਂ ਲਾ ਲਓ ਹਿਸਾਬ ਵੀ ਆਥਣ ਨੂੰ ਇਹ 35-40 ਕਿੱਲੇ ਵਾਹਣ ਟਾਈਮ ਨਾਲ ਹੀ ਛਿੜਕ ਕੇ ਵਿਹਲੇ ਹੋ ਜਾਂਦੇ ਆ ਦੋ ਗੰਨਾਂ ਦਾ ਕਰਕੇ। ਆਪਣੇ ਕਿਸਾਨ ਭਰਾਵਾਂ ਲਈ ਇਹ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕਰਿਆ ਗਾ। ਜਿਨ੍ਹਾਂ ਕੋਲ ਤਾਂ ਵਾਹਣ ਥੋੜ੍ਹਾ, ਚਲੋ ਉਹ ਤਾਂ ਕਹਿ ਦੇਣਗੇ ਵੀ ਅਸੀਂ ਦੋ ਲਾ ਕੇ ਕੀ ਕਰਨਾ, ਵੀ ਜਿਨ੍ਹਾਂ ਕੋਲ ਵਾਹਣ ਜ਼ਿਆਦਾ ਹੈਗਾ ਉਹਨਾਂ ਖਾਤਰ ਇਹ ਵਧੀਆ ਚੀਜ਼ ਲੱਗੀ ਮੈਨੂੰ, ਵੀ ਨਾਲੇ ਲੇਬਰ ਘੱਟ ਲੱਗਦੀ ਆ ਅਤੇ ਨਾਲੇ ਸਪਰੇਅ ਛੇਤੀ ਹੋ ਜਾਂਦੀ ਆ ਅਤੇ ਨਾਲੇ ਕੋਈ ਥਾਂ ਰਹਿਣ ਵਾਲੀ ਦਿੱਕਤ ਨਹੀਂ। ਦੇਖੋ ਕਿੰਨਾ ਪ੍ਰੈਸ਼ਰ ਹੈਗਾ, ਕਿੰਨਾ ਥਾਂ ਤੁਰਦਾ ਗਾ। ਬਸ ਥੋੜ੍ਹਾ ਜਿਹਾ ਪੰਪ ਵੱਡਾ ਲਾਉਣਾ ਪੈਂਦਾ ਗਾ ਅਤੇ ਇੱਕ ਪਾਈਪ ਮੋਟੀ ਪਾਉਣੀ ਪਈ ਮਗਰਲੀ ਇਹਨਾਂ ਨੂੰ। ਉਹ ਤਾਂ ਫਿਰ ਆਪਾਂ ਨੂੰ ਵੈਸੇ ਵੀ 10 mm ਤੋਂ ਘੱਟ ਪਾਈਪ ਚੱਲਦੀ ਨਹੀਂ ਗੀ, ਆਪਣੇ ਠੀਕ ਰਹਿੰਦੀ ਆ 10 mm, ਪ੍ਰੈਸ਼ਰ ਵੱਧ ਰਹਿੰਦਾ ਗਾ। ਆਮ ਹੀ ਲੋਕ 10 mm ਦੀ ਪਾਈਪ ਪਾਉਣ ਲੱਗ ਗਏ ਹੁਣ। ਸੋ ਮੈਨੂੰ ਵਧੀਆ ਜੁਗਾੜ ਲੱਗਿਆ, ਮੈਂ ਕਿਹਾ ਚਲੋ ਦੋਸਤਾਂ ਨਾਲ ਸਾਂਝੀ ਕਰ ਦਿਆਂਗੇ। ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।